Chairman trade and industry Rajinder Singh Marwaha ਵੀ ਇੱਥੇ ਪਹੁੰਚੇ ਨੇ ਅਜਨਾਲਾ ਵਿਖੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਹਨੀ ਸਾਹਿਬ ਨੇ ਐਡਾ ਵੱਡਾ ਉਪਰਾਲਾ ਕੀਤਾ, ਇੱਥੇ ਵੇਅਰ ਹਾਊਸ ਦੀ ਸਥਾਪਨਾ ਕੀਤੀ ਹੈ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਉਸ ਨੁਕਸਾਨ ਦੀ ਭਰਪਾਈ ਵਾਸਤੇ 1000 ਪਰਿਵਾਰ ਨੂੰ ਅਡੋਪਟ ਕੀਤਾ ਗਿਆ ਇੱਥੇ?
ਜਿਸ ਮਾਂ ਨੇ ਇਹਨਾਂ ਨੂੰ ਜਨਮ ਦਿੱਤਾ ਸਾਹਨੀ ਸਾਹਿਬ ਨੂੰ, ਮੈਂ ਉਹਦੇ ਬਾਰੇ ਦੋ ਲਫ਼ਜ਼ ਕਹਿਣਾ ਚਾਹੁੰਦਾ। ਜਨਨੀ ਜਨੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੇ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ। ਡਾਕਟਰ ਵਿਕਰਮਜੀਤ ਸਿੰਘ ਸਾਹਨੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਪਦਮ ਸ਼੍ਰੀ ਨੇ, ਇੰਡਸਟਰੀਸਟ ਨੇ ਔਰ ਵੱਡੀਆਂ ਸੇਵਾਵਾਂ ਪਹਿਲੇ ਹੀ ਨਿਭਾ ਰਹੇ ਨੇ। ਸਕਿੱਲ ਡਿਵੈਲਪਮੈਂਟ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਜੋੜ ਕੇ ਸਕਿੱਲ ਡਿਵੈਲਪਮੈਂਟ ਦੇ ਨਾਲ, ਔਰ ਉਸ ਤੋਂ ਬਾਅਦ ਉਹਨਾਂ ਦੀ ਪਲੇਸਮੈਂਟ ਕਰਾ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ, ਉਸ ਤੋਂ ਬਾਅਦ ਪਲੇਸਮੈਂਟ ਕਰਾ ਰਹੇ ਨੇ। ਤੇ ਹੁਣ ਜਦੋਂ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਦੇ ਵਿੱਚ, ਸਾਡੇ ਅੰਮ੍ਰਿਤਸਰ ਦੇ ਵਿੱਚ ਹੜ੍ਹ ਆਏ ਨੇ, ਜਿਹੜਾ ਕੁਦਰਤ ਦਾ ਕਹਿਰ ਆਇਆ, ਉਹਦੇ ਲਈ ਵੱਡੀ ਜਿਹੜੀ ਇਹ ਸੇਵਾ ਜਿਹੜੀ ਇਹ ਨਿਭਾ ਰਹੇ ਨੇ। ਔਰ ਦੇਖ ਰਹੇ ਹੋ 1000 ਪਰਿਵਾਰ ਜਿਹੜਾ ਅੱਜ ਅਡੋਪਟ ਕੀਤਾ ਇਹਨਾਂ ਨੇ, 1000 ਪਰਿਵਾਰ ਅਡੋਪਟ ਕੀਤਾ ਹੜ੍ਹ ਪੀੜਤ, ਜਿਹਦੇ ਵਿੱਚ ਸੂਈ ਤੋਂ ਲੈ ਕੇ ਭਾਵੇਂ ਉਹ ਟੈਲੀਵਿਜ਼ਨ ਨੇ, ਭਾਵੇਂ ਉਹ ਫਰਿੱਜਾਂ ਨੇ, ਭਾਵੇਂ ਉਹ ਬਿਸਤਰੇ ਨੇ, ਭਾਵੇਂ ਉਹ ਸੋਫੇ ਨੇ, ਭਾਵੇਂ ਉਹ ਮੰਜੇ ਨੇ, ਉਹ ਸਾਰਾ ਕੁਝ ਪ੍ਰੋਵਾਈਡ ਜਿਹੜੇ ਪਰਿਵਾਰਾਂ ਨੂੰ ਕਰਾ ਰਹੇ। ਉਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ JCB ਮਸ਼ੀਨਾਂ, ਟਰੈਕਟਰ ਔਰ ਬੀਜ ਦਾ ਇਹਨਾਂ ਨੇ ਕਿਹਾ ਵੀ ਮੈਂ ਸਾਰਾ ਸੀਡ ਇੱਥੇ ਦਿਆਂਗਾ ਬਿਜਾਉਣ ਵਾਸਤੇ, ਸਾਰੀ ਖਾਦ ਦਿਆਂਗਾ ਔਰ ਬੜੀ ਵੱਡੀ ਸੇਵਾ ਨਿਭਾ ਰਹੇ ਨੇ। ਔਰ ਇੱਥੇ ਆਣ ਕੇ ਜਿੱਥੇ ਸਾਡਾ ਸਿਰ ਝੁਕਦਾ ਇਹਨਾਂ ਦੇ ਅੱਗੇ, ਮੈਂ ਆਪਣੀ ਟ੍ਰੇਡ ਤੇ ਇੰਡਸਟਰੀ ਵੱਲੋਂ, ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਪਾਰੀ ਵੀ ਕਾਫੀ ਜ਼ਿਆਦਾ ਆਪ ਮੁਹਾਰੇ ਹੋ ਕੇ ਅੱਗੇ ਆਏ, ਜਿਹੜੇ ਇੰਡਸਟਰੀਸਟ ਨੇ ਉਹ ਵੀ ਬਹੁਤ ਜ਼ਿਆਦਾ ਅੱਗੇ ਆਏ। ਇਸ ਦੁੱਖ ਦੀ ਘੜੀ ਵਿੱਚ ਉਹਨਾਂ ਨੇ ਵੀ ਬਾਂਹ ਫੜੀ ਹੈ ਲੋਕਾਂ ਦੀ ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ।
ਮੈਂ ਕਿਹਾ ਪੰਜਾਬੀ ਸਾਰੀ ਦੁਨੀਆ ਦਾ, ਸਾਰੇ ਵਰਲਡ ਦੇ ਵਿੱਚ ਕਿੱਥੇ ਮੁਸੀਬਤ ਆਉਂਦੀ ਹੈ ਤੇ ਪੰਜਾਬੀ ਅੱਗੇ ਹੋ ਕੇ ਜਾਂਦੇ ਨੇ। ਤੇ ਫਿਰ ਸਾਰੀ ਟ੍ਰੇਡ ਤੇ ਇੰਡਸਟਰੀ, ਸਾਰੇ ਵਪਾਰੀ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਉਹ ਕਹਿੰਦੇ ਸਾਨੂੰ ਸੇਵਾ ਦੱਸੋ ਕਰਨਾ ਕੀ ਹੈ, ਕਿੱਥੇ ਪੈਸੇ ਲਾਣੇ ਨੇ। ਅਸੀਂ ਇੱਕ ਪ੍ਰੋਗਰਾਮ ਬਣਾ ਰਹੇ ਹਾਂ ਜਿਹਦੇ ਵਿੱਚ ਸਾਡਾ ਇਨਕਮਿੰਗ ਤੇ ਆਊਟਗੋਇੰਗ ਵੀ ਜਿੱਥੇ ਇਨਕਮਿੰਗ ਆਵੇ ਤੇ ਆਊਟਗੋਇੰਗ ਕਿੱਦਾਂ ਹੋਵੇ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹਦੇ ਹਿਸਾਬ ਨਾਲ ਸਾਹਨੀ ਸਾਹਿਬ ਨੂੰ ਅਸੀਂ ਇਹਦਾ ਇੰਚਾਰਜ ਬਣਾ ਕੇ ਔਰ ਸਾਰੇ ਟ੍ਰੇਡ ਤੇ ਇੰਡਸਟਰੀ ਵਾਲੇ ਵਿੱਚ ਮੈਂਬਰ ਪਾ ਕੇ ਉਹਦੇ 'ਚ ਇੱਕ ਜਿਹੜਾ ਸੈਂਟਰ ਜਿਹੜਾ ਇੱਥੇ ਖੋਲ੍ਹ ਦਿੱਤਾ ਗਿਆ, ਉਹਦੇ ਵਿੱਚ ਸਾਡੀਆਂ ਡਿਮਾਂਡ ਜਿਹੜੀਆਂ ਨੇ ਪਹਿਲੋਂ ਤੇ ਹੋਣਗੀਆਂ ਕਿੰਨੀਆਂ ਨੇ, ਫਿਰ ਉਹਦੇ ਲਈ ਕਿੱਥੇ ਕਿੱਥੇ ਭੇਜਣਾ, ਕਿਹੜੇ ਕਿਹੜੇ ਪਿੰਡ ਅਡੋਪਟ ਕਰਨੇ ਨੇ, ਇਹ ਸਾਰਾ ਕੁਝ ਜਿਹੜਾ ਅਸੀਂ ਇਹਦਾ ਵਰਕਆਊਟ ਕਰ ਰਹੇ ਹਾਂ। ਪਿੱਛੇ ਸਿੰਘ ਸਾਹਿਬ ਨੇ ਵੀ ਮੀਟਿੰਗ ਕੀਤੀ ਹੈ ਔਰ ਸਾਰੀਆਂ ਜਿਹੜੀਆਂ NGO ਉੱਥੇ ਬੁਲਾਈਆਂ ਸੀਗੀਆਂ ਔਰ ਉਹਨਾਂ ਨੇ ਵੀ ਇੱਕ ਵੈਬਸਾਈਟ ਖੋਲ੍ਹ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਸਾਰੀਆਂ NGO ਇਕੱਠੀਆਂ ਹੋ ਕੇ, ਕਿਉਂਕਿ ਬਹੁਤ ਆਪ ਮੁਹਾਰੇ ਲੋਕੀ ਲੱਗੇ ਹੋਏ ਨੇ, ਕੋਈ ਕੁਝ ਲੈ ਕੇ ਆ ਰਿਹਾ, ਕੋਈ ਕੁਝ ਲੈ ਕੇ ਆ ਰਿਹਾ। ਮੈਂ ਕੱਲ੍ਹ ਗਿਆ ਹਾਂ, ਰਾਵੀ ਦੇ ਲਾਸਟ ਪਿੰਡਾਂ ਦੇ ਵਿੱਚ ਗਿਆ ਸਾਂ, ਲੋਕੀ ਮੁਸਲਮਾਨ ਵੱਡੀ ਗਿਣਤੀ 'ਚ ਆਏ ਨੇ ਔਰ ਇੰਨਾ ਸਮਾਨ ਹੈ ਜਿਹੜਾ ਉਹ ਪਰ ਸਿਸਟਮੈਟਿਕ ਨਹੀਂ ਗਾ। ਅਸੀਂ ਚਾਹੁੰਦੇ ਹਾਂ ਇਹਨੂੰ ਸਿਸਟਮੈਟਿਕ ਹੋਵੇ, ਮੁੜ ਸੋਨੇ ਦਾ ਪੰਜਾਬ ਬਣ ਸਕਦਾ।
ਹਰ ਤੱਕ ਹਰ ਜਿਹੜਾ ਕਿ ਲੋੜਵੰਦ ਹੈ ਉਸ ਤੱਕ ਸਮਾਨ ਜ਼ਰੂਰ ਪਹੁੰਚੇ,
ਹਰ ਲੋੜਵੰਦ ਤੱਕ ਸਮਾਨ ਪਹੁੰਚੇ। ਔਰ ਮੈਂ ਚਾਹੁੰਦਾ ਵੀ ਇਹ ਸੋਨੇ ਦਾ ਪੰਜਾਬ ਦੁਬਾਰਾ ਬਣ ਸਕਦਾ। ਜੇ NRI ਵੀਰ ਸਾਡੇ ਬੈਠੇ ਨੇ ਬਾਹਰ, ਉਹ ਦੇਖ ਰਹੇ ਨੇ, ਵੀ ਦੱਸੋ ਕੀ ਚਾਹੀਦਾ, ਔਰ ਉਹਦੇ ਲਈ ਸਾਡੀ ਇੱਕ ਪਲਾਨ ਕਰਨ ਦੀ ਲੋੜ ਹੈ, ਪਲੈਨਿੰਗ ਕਰਨ ਦੀ ਲੋੜ ਹੈ। ਉਹ ਪਲੈਨਿੰਗ ਜਦੋਂ ਹੋਏਗੀ ਵੀ ਕਿਹੜੇ ਕਿਹੜੇ ਪਿੰਡ 'ਚ ਕੀ ਕੀ ਚਾਹੀਦਾ, ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਲੋਕੀ ਅਡੋਪਟ ਕਰਨ, NGO adopt ਕਰਨ, ਤਾਂ ਕਿ ਸਹੀ ਸਮਾਨ ਜਿਹੜਾ ਸਹੀ ਜਗ੍ਹਾ ਪਹੁੰਚ ਸਕੇ। ਇਹ ਨਹੀਂ ਵੀ ਚਾਰਾ ਹੀ ਆ ਜਾਏ ਤੇ ਚਾਰਾ ਹੀ ਸਾਰਾ ਆ ਜਾਏ, ਖਾਣ ਵਾਲਾ ਸਮਾਨ ਤੇ ਖਾਣ ਵਾਲੇ ਆ ਜਾਏ, ਕੰਬਲ ਆ ਜਾਏ ਤੇ ਕੰਬਲ ਹੀ ਆਪਾਂ ਚੱਲੀ ਜਾਣ, ਇਹ ਨਹੀਂ ਹੋਣਾ ਚਾਹੀਦਾ। ਜਿਹੜੀ ਚੀਜ਼ ਦੀ ਲੋੜ ਹੈ ਉਹਦਾ ਅਸੀਂ ਪਲਾਨ ਕਰ ਰਹੇ ਹਾਂ, ਪਲਾਨ ਕਰਕੇ ਕਰਾਂਗੇ।
ਠੀਕ ਹੈ, thank you ਜੀ। ਬਿਲਕੁਲ, ਰਜਿੰਦਰ ਸਿੰਘ ਮਰਵਾਹਾ ਜਿਹੜੇ ਕਿ ਟ੍ਰੇਡ ਐਂਡ ਇੰਡਸਟਰੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਸਾਂਸਦ ਵਿਕਰਮਜੀਤ ਸਿੰਘ ਸਾਹਨੀ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅਜਨਾਲਾ। ਤਾਂ chairman trade and industry Rajinder Singh Marwaha ਵੀ ਇੱਥੇ ਪਹੁੰਚੇ ਨੇ ਅਜਨਾਲਾ ਵਿਖੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਹਨੀ ਸਾਹਿਬ ਨੇ ਐਡਾ ਵੱਡਾ ਉਪਰਾਲਾ ਕੀਤਾ, ਇੱਥੇ ਵੇਅਰ ਹਾਊਸ ਦੀ ਸਥਾਪਨਾ ਕੀਤੀ ਹੈ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਉਸ ਨੁਕਸਾਨ ਦੀ ਭਰਪਾਈ ਵਾਸਤੇ 1000 ਪਰਿਵਾਰ ਨੂੰ ਅਡੋਪਟ ਕੀਤਾ ਗਿਆ ਇੱਥੇ?
ਜਿਸ ਮਾਂ ਨੇ ਇਹਨਾਂ ਨੂੰ ਜਨਮ ਦਿੱਤਾ ਸਾਹਨੀ ਸਾਹਿਬ ਨੂੰ, ਮੈਂ ਉਹਦੇ ਬਾਰੇ ਦੋ ਲਫ਼ਜ਼ ਕਹਿਣਾ ਚਾਹੁੰਦਾ। ਜਨਨੀ ਜਨੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੇ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ। ਡਾਕਟਰ ਵਿਕਰਮਜੀਤ ਸਿੰਘ ਸਾਹਨੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਪਦਮ ਸ਼੍ਰੀ ਨੇ, ਇੰਡਸਟਰੀਸਟ ਨੇ ਔਰ ਵੱਡੀਆਂ ਸੇਵਾਵਾਂ ਪਹਿਲੇ ਹੀ ਨਿਭਾ ਰਹੇ ਨੇ। ਸਕਿੱਲ ਡਿਵੈਲਪਮੈਂਟ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਜੋੜ ਕੇ ਸਕਿੱਲ ਡਿਵੈਲਪਮੈਂਟ ਦੇ ਨਾਲ, ਔਰ ਉਸ ਤੋਂ ਬਾਅਦ ਉਹਨਾਂ ਦੀ ਪਲੇਸਮੈਂਟ ਕਰਾ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ, ਉਸ ਤੋਂ ਬਾਅਦ ਪਲੇਸਮੈਂਟ ਕਰਾ ਰਹੇ। ਤੇ ਹੁਣ ਜਦੋਂ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਦੇ ਵਿੱਚ, ਸਾਡੇ ਅੰਮ੍ਰਿਤਸਰ ਦੇ ਵਿੱਚ ਹੜ੍ਹ ਆਏ ਨੇ, ਜਿਹੜਾ ਕੁਦਰਤ ਦਾ ਕਹਿਰ ਆਇਆ, ਉਹਦੇ ਲਈ ਵੱਡੀ ਜਿਹੜੀ ਇਹ ਸੇਵਾ ਜਿਹੜੀ ਇਹ ਨਿਭਾ ਰਹੇ ਨੇ। ਔਰ ਦੇਖ ਲਓ, 1000 ਪਰਿਵਾਰ ਜਿਹੜਾ ਅੱਜ ਅਡੋਪਟ ਕੀਤਾ ਇਹਨਾਂ ਨੇ, 1000 ਪਰਿਵਾਰ ਅਡੋਪਟ ਕੀਤਾ ਹੜ੍ਹ ਪੀੜਤ, ਜਿਹਦੇ ਵਿੱਚ ਸੂਈ ਤੋਂ ਲੈ ਕੇ ਭਾਵੇਂ ਉਹ ਟੈਲੀਵਿਜ਼ਨ ਹੈ, ਭਾਵੇਂ ਉਹ ਫਰਿੱਜਾਂ ਨੇ, ਭਾਵੇਂ ਉਹ ਬਿਸਤਰੇ ਨੇ, ਭਾਵੇਂ ਉਹ ਸੋਫੇ ਨੇ, ਭਾਵੇਂ ਉਹ ਮੰਜੇ ਨੇ, ਉਹ ਸਾਰਾ ਕੁਝ ਪ੍ਰੋਵਾਈਡ ਜਿਹੜੇ ਪਰਿਵਾਰਾਂ ਨੂੰ ਕਰਾ ਰਹੇ। ਉਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ JCB ਮਸ਼ੀਨਾਂ, ਟਰੈਕਟਰ ਔਰ ਬੀਜ ਦਾ ਇਹਨਾਂ ਨੇ ਕਿਹਾ ਵੀ ਮੈਂ ਸਾਰਾ ਸੀਡ ਇੱਥੇ ਦਿਆਂਗਾ ਬਿਜਾਉਣ ਵਾਸਤੇ, ਸਾਰੀ ਖਾਦ ਦਿਆਂਗਾ, ਔਰ ਬੜੀ ਵੱਡੀ ਸੇਵਾ ਨਿਭਾ ਰਹੇ ਨੇ। ਔਰ ਇੱਥੇ ਆਣ ਕੇ ਜਿੱਥੇ ਸਾਡਾ ਸਿਰ ਝੁਕਦਾ ਇਹਨਾਂ ਦੇ ਅੱਗੇ, ਮੈਂ ਆਪਣੀ ਟ੍ਰੇਡ ਤੇ ਇੰਡਸਟਰੀ ਵੱਲੋਂ, ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਪਾਰੀ ਵੀ ਕਾਫੀ ਜ਼ਿਆਦਾ ਆਪ ਮੁਹਾਰੇ ਹੋ ਕੇ ਅੱਗੇ ਆਏ, ਜਿਹੜੇ ਇੰਡਸਟਰੀਸਟ ਨੇ ਉਹ ਵੀ ਬਹੁਤ ਜ਼ਿਆਦਾ ਅੱਗੇ ਆਏ। ਇਸ ਦੁੱਖ ਦੀ ਘੜੀ ਵਿੱਚ ਉਹਨਾਂ ਨੇ ਵੀ ਬਾਂਹ ਫੜੀ ਹੈ ਲੋਕਾਂ ਦੀ ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ।
ਮੈਂ ਕਿਹਾ ਪੰਜਾਬੀ ਸਾਰੀ ਦੁਨੀਆ ਦਾ, ਸਾਰੇ ਵਰਲਡ ਦੇ ਵਿੱਚ ਕਿੱਥੇ ਮੁਸੀਬਤ ਆਉਂਦੀ ਹੈ ਤੇ ਪੰਜਾਬੀ ਅੱਗੇ ਹੋ ਕੇ ਜਾਂਦੇ ਨੇ। ਤੇ ਫਿਰ ਸਾਰੀ ਟ੍ਰੇਡ ਤੇ ਇੰਡਸਟਰੀ, ਸਾਰੇ ਵਪਾਰੀ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਉਹ ਕਹਿੰਦੇ ਸਾਨੂੰ ਸੇਵਾ ਦੱਸੋ ਕਰਨਾ ਕੀ ਹੈ, ਕਿੱਥੇ ਪੈਸੇ ਲਾਣੇ ਨੇ। ਅਸੀਂ ਇੱਕ ਪ੍ਰੋਗਰਾਮ ਬਣਾ ਰਹੇ ਹਾਂ ਜਿਹਦੇ ਵਿੱਚ ਸਾਡਾ ਇਨਕਮਿੰਗ ਤੇ ਆਊਟਗੋਇੰਗ ਵੀ ਜਿੱਥੇ ਇਨਕਮਿੰਗ ਆਵੇ ਤੇ ਆਊਟਗੋਇੰਗ ਕਿੱਦਾਂ ਹੋਵੇ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹਦੇ ਹਿਸਾਬ ਨਾਲ ਸਾਹਨੀ ਸਾਹਿਬ ਨੂੰ ਅਸੀਂ ਇਹਦਾ ਇੰਚਾਰਜ ਬਣਾ ਕੇ ਔਰ ਸਾਰੇ ਟ੍ਰੇਡ ਤੇ ਇੰਡਸਟਰੀ ਵਾਲੇ ਵਿੱਚ ਮੈਂਬਰ ਪਾ ਕੇ ਉਹਦੇ 'ਚ ਇੱਕ ਜਿਹੜਾ ਸੈਂਟਰ ਜਿਹੜਾ ਇੱਥੇ ਖੋਲ੍ਹ ਦਿੱਤਾ ਗਿਆ, ਉਹਦੇ ਵਿੱਚ ਸਾਡੀਆਂ ਡਿਮਾਂਡ ਜਿਹੜੀਆਂ ਨੇ ਪਹਿਲੋਂ ਤੇ ਹੋਣਗੀਆਂ ਕਿੰਨੀਆਂ ਨੇ, ਫਿਰ ਉਹਦੇ ਲਈ ਕਿੱਥੇ ਕਿੱਥੇ ਭੇਜਣਾ, ਕਿਹੜੇ ਕਿਹੜੇ ਪਿੰਡ ਅਡੋਪਟ ਕਰਨੇ ਨੇ, ਇਹ ਸਾਰਾ ਕੁਝ ਜਿਹੜਾ ਅਸੀਂ ਇਹਦਾ ਵਰਕਆਊਟ ਕਰ ਰਹੇ ਹਾਂ। ਪਿੱਛੇ ਸਿੰਘ ਸਾਹਿਬ ਨੇ ਵੀ ਮੀਟਿੰਗ ਕੀਤੀ ਹੈ ਔਰ ਸਾਰੀਆਂ ਜਿਹੜੀਆਂ NGO ਉੱਥੇ ਬੁਲਾਈਆਂ ਸੀਗੀਆਂ ਔਰ ਉਹਨਾਂ ਨੇ ਵੀ ਇੱਕ ਵੈਬਸਾਈਟ ਖੋਲ੍ਹ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਸਾਰੀਆਂ NGO ਇਕੱਠੀਆਂ ਹੋ ਕੇ, ਕਿਉਂਕਿ ਬਹੁਤ ਆਪ ਮੁਹਾਰੇ ਲੋਕੀ ਲੱਗੇ ਹੋਏ ਨੇ, ਕੋਈ ਕੁਝ ਲੈ ਕੇ ਆ ਰਿਹਾ, ਕੋਈ ਕੁਝ ਲੈ ਕੇ ਆ ਰਿਹਾ। ਮੈਂ ਕੱਲ੍ਹ ਗਿਆ ਹਾਂ, ਰਾਵੀ ਦੇ ਲਾਸਟ ਪਿੰਡਾਂ ਦੇ ਵਿੱਚ ਗਿਆ ਸਾਂ, ਲੋਕੀ ਮੁਸਲਮਾਨ ਵੱਡੀ ਗਿਣਤੀ 'ਚ ਆਏ ਨੇ ਔਰ ਇੰਨਾ ਸਮਾਨ ਹੈ ਜਿਹੜਾ ਉਹ ਪਰ ਸਿਸਟਮੈਟਿਕ ਨਹੀਂ ਗਾ। ਅਸੀਂ ਚਾਹੁੰਦੇ ਹਾਂ ਇਹਨੂੰ ਸਿਸਟਮੈਟਿਕ ਹੋਵੇ, ਮੁੜ ਸੋਨੇ ਦਾ ਪੰਜਾਬ ਬਣ ਸਕਦਾ।
ਹਰ ਤੱਕ ਹਰ ਹਰ ਜਿਹੜਾ ਕਿ ਲੋੜਵੰਦ ਹੈ ਉਸ ਤੱਕ ਸਮਾਨ ਜ਼ਰੂਰ ਪਹੁੰਚੇ।
ਹਰ ਲੋੜਵੰਦ ਤੱਕ ਸਮਾਨ ਪਹੁੰਚੇ। ਔਰ ਮੈਂ ਚਾਹੁੰਦਾ ਵੀ ਇਹ ਸੋਨੇ ਦਾ ਪੰਜਾਬ ਦੁਬਾਰਾ ਬਣ ਸਕਦਾ ਜੇ NRI ਵੀਰ ਸਾਰੇ ਬੈਠੇ ਨੇ ਬਾਹਰ, ਉਹ ਦੇਖ ਰਹੇ ਨੇ ਵੀ ਦੱਸੋ ਕੀ ਚਾਹੀਦਾ, ਔਰ ਉਹਦੇ ਲਈ ਸਾਡੀ ਇੱਕ ਪਲਾਨ ਕਰਨ ਦੀ ਲੋੜ ਹੈ, ਪਲੈਨਿੰਗ ਕਰਨ ਦੀ ਲੋੜ ਹੈ। ਉਹ ਪਲੈਨਿੰਗ ਜਦੋਂ ਹੋਏਗੀ ਵੀ ਕਿਹੜੇ ਕਿਹੜੇ ਪਿੰਡ 'ਚ ਕੀ ਕੀ ਚਾਹੀਦਾ, ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਲੋਕੀ ਅਡੋਪਟ ਕਰਨ, NGO adopt ਕਰਨ, ਤਾਂ ਕਿ ਸਹੀ ਸਮਾਨ ਜਿਹੜਾ ਸਹੀ ਜਗ੍ਹਾ ਪਹੁੰਚ ਸਕੇ। ਇਹ ਨਹੀਂ ਵੀ ਚਾਰਾ ਹੀ ਆ ਜਾਏ ਤੇ ਚਾਰਾ ਹੀ ਸਾਰਾ ਆ ਜਾਏ, ਖਾਣ ਵਾਲਾ ਸਮਾਨ ਤੇ ਖਾਣ ਵਾਲੇ ਆ ਜਾਏ, ਕੰਬਲ ਆ ਜਾਏ ਤੇ ਕੰਬਲ ਹੀ ਆਪਾਂ ਚੱਲੀ ਜਾਣ, ਇਹ ਨਹੀਂ ਹੋਣਾ ਚਾਹੀਦਾ। ਜਿਹੜੀ ਚੀਜ਼ ਦੀ ਲੋੜ ਹੈ ਉਹਦਾ ਅਸੀਂ ਪਲਾਨ ਕਰ ਰਹੇ ਹਾਂ, ਪਲਾਨ ਕਰਕੇ ਕਰਾਂਗੇ।
ਠੀਕ ਹੈ, thank you ਜੀ। ਬਿਲਕੁਲ, ਰਜਿੰਦਰ ਸਿੰਘ ਮਰਵਾਹਾ ਜਿਹੜੇ ਕਿ ਟ੍ਰੇਡ ਐਂਡ ਇੰਡਸਟਰੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਸਾਂਸਦ Vikramjit Singh Sahni ਦੇ ਉਪਰਾਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅਜਨਾਲਾ। ਤਾਂ chairman trade and industry Rajinder Singh Marwaha ਵੀ ਇੱਥੇ ਪਹੁੰਚੇ ਨੇ ਅਜਨਾਲਾ ਵਿਖੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਹਨੀ ਸਾਹਿਬ ਨੇ ਐਡਾ ਵੱਡਾ ਉਪਰਾਲਾ ਕੀਤਾ, ਇੱਥੇ ਵੇਅਰ ਹਾਊਸ ਦੀ ਸਥਾਪਨਾ ਕੀਤੀ ਹੈ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਉਸ ਨੁਕਸਾਨ ਦੀ ਭਰਪਾਈ ਵਾਸਤੇ 1000 ਪਰਿਵਾਰ ਨੂੰ ਅਡੋਪਟ ਕੀਤਾ ਗਿਆ ਇੱਥੇ?
ਜਿਸ ਮਾਂ ਨੇ ਇਹਨਾਂ ਨੂੰ ਜਨਮ ਦਿੱਤਾ ਸਾਹਨੀ ਸਾਹਿਬ ਨੂੰ, ਮੈਂ ਉਹਦੇ ਬਾਰੇ ਦੋ ਲਫ਼ਜ਼ ਕਹਿਣਾ ਚਾਹੁੰਦਾ। ਜਨਨੀ ਜਨੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੇ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ। ਡਾਕਟਰ ਵਿਕਰਮਜੀਤ ਸਿੰਘ ਸਾਹਨੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਪਦਮ ਸ਼੍ਰੀ ਨੇ, ਇੰਡਸਟਰੀਸਟ ਨੇ ਔਰ ਵੱਡੀਆਂ ਸੇਵਾਵਾਂ ਪਹਿਲੇ ਹੀ ਨਿਭਾ ਰਹੇ ਨੇ। ਸਕਿੱਲ ਡਿਵੈਲਪਮੈਂਟ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਜੋੜ ਕੇ ਸਕਿੱਲ ਡਿਵੈਲਪਮੈਂਟ ਦੇ ਨਾਲ, ਔਰ ਉਸ ਤੋਂ ਬਾਅਦ ਉਹਨਾਂ ਦੀ ਪਲੇਸਮੈਂਟ ਕਰਾ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ, ਉਸ ਤੋਂ ਬਾਅਦ ਪਲੇਸਮੈਂਟ ਕਰਾ ਰਹੇ। ਤੇ ਹੁਣ ਜਦੋਂ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਦੇ ਵਿੱਚ, ਸਾਡੇ ਅੰਮ੍ਰਿਤਸਰ ਦੇ ਵਿੱਚ ਹੜ੍ਹ ਆਏ ਨੇ, ਜਿਹੜਾ ਕੁਦਰਤ ਦਾ ਕਹਿਰ ਆਇਆ, ਉਹਦੇ ਲਈ ਵੱਡੀ ਜਿਹੜੀ ਇਹ ਸੇਵਾ ਜਿਹੜੀ ਇਹ ਨਿਭਾ ਰਹੇ ਨੇ। ਔਰ ਦੇਖ ਲਓ, 1000 ਪਰਿਵਾਰ ਜਿਹੜਾ ਅੱਜ ਅਡੋਪਟ ਕੀਤਾ ਇਹਨਾਂ ਨੇ, 1000 ਪਰਿਵਾਰ ਅਡੋਪਟ ਕੀਤਾ ਹੜ੍ਹ ਪੀੜਤ, ਜਿਹਦੇ ਵਿੱਚ ਸੂਈ ਤੋਂ ਲੈ ਕੇ ਭਾਵੇਂ ਉਹ ਟੈਲੀਵਿਜ਼ਨ ਨੇ, ਭਾਵੇਂ ਉਹ ਫਰਿੱਜਾਂ ਨੇ, ਭਾਵੇਂ ਉਹ ਬਿਸਤਰੇ ਨੇ, ਭਾਵੇਂ ਉਹ ਸੋਫੇ ਨੇ, ਭਾਵੇਂ ਉਹ ਮੰਜੇ ਨੇ, ਉਹ ਸਾਰਾ ਕੁਝ ਪ੍ਰੋਵਾਈਡ ਜਿਹੜੇ ਪਰਿਵਾਰਾਂ ਨੂੰ ਕਰਾ ਰਹੇ। ਉਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ JCB ਮਸ਼ੀਨਾਂ, ਟਰੈਕਟਰ ਔਰ ਬੀਜ ਦਾ ਇਹਨਾਂ ਨੇ ਕਿਹਾ ਵੀ ਮੈਂ ਸਾਰਾ ਸੀਡ ਇੱਥੇ ਦਿਆਂਗਾ ਬਿਜਾਉਣ ਵਾਸਤੇ, ਸਾਰੀ ਖਾਦ ਦਿਆਂਗਾ, ਔਰ ਬੜੀ ਵੱਡੀ ਸੇਵਾ ਨਿਭਾ ਰਹੇ ਨੇ। ਔਰ ਇੱਥੇ ਆਣ ਕੇ ਜਿੱਥੇ ਸਾਡਾ ਸਿਰ ਝੁਕਦਾ ਇਹਨਾਂ ਦੇ ਅੱਗੇ, ਮੈਂ ਆਪਣੀ ਟ੍ਰੇਡ ਤੇ ਇੰਡਸਟਰੀ ਵੱਲੋਂ, ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਪਾਰੀ ਵੀ ਕਾਫੀ ਜ਼ਿਆਦਾ ਆਪ ਮੁਹਾਰੇ ਹੋ ਕੇ ਅੱਗੇ ਆਏ, ਜਿਹੜੇ ਇੰਡਸਟਰੀਸਟ ਨੇ ਉਹ ਵੀ ਬਹੁਤ ਜ਼ਿਆਦਾ ਅੱਗੇ ਆਏ। ਇਸ ਦੁੱਖ ਦੀ ਘੜੀ ਵਿੱਚ ਉਹਨਾਂ ਨੇ ਵੀ ਬਾਂਹ ਫੜੀ ਹੈ ਲੋਕਾਂ ਦੀ ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ।
ਮੈਂ ਕਿਹਾ ਪੰਜਾਬੀ ਸਾਰੀ ਦੁਨੀਆ ਦਾ, ਸਾਰੇ ਵਰਲਡ ਦੇ ਵਿੱਚ ਕਿੱਥੇ ਮੁਸੀਬਤ ਆਉਂਦੀ ਹੈ ਤੇ ਪੰਜਾਬੀ ਅੱਗੇ ਹੋ ਕੇ ਜਾਂਦੇ ਨੇ। ਤੇ ਫਿਰ ਸਾਰੀ ਟ੍ਰੇਡ ਤੇ ਇੰਡਸਟਰੀ, ਸਾਰੇ ਵਪਾਰੀ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ, ਉਹ ਕਹਿੰਦੇ ਸਾਨੂੰ ਸੇਵਾ ਦੱਸੋ ਕਰਨਾ ਕੀ ਹੈ, ਕਿੱਥੇ ਪੈਸੇ ਲਾਣੇ ਨੇ। ਅਸੀਂ ਇੱਕ ਪ੍ਰੋਗਰਾਮ ਬਣਾ ਰਹੇ ਹਾਂ ਜਿਹਦੇ ਵਿੱਚ ਸਾਡਾ ਇਨਕਮਿੰਗ ਤੇ ਆਊਟਗੋਇੰਗ ਵੀ ਜਿੱਥੇ ਇਨਕਮਿੰਗ ਆਵੇ ਤੇ ਆਊਟਗੋਇੰਗ ਕਿੱਦਾਂ ਹੋਵੇ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹਦੇ ਹਿਸਾਬ ਨਾਲ ਸਾਹਨੀ ਸਾਹਿਬ ਨੂੰ ਅਸੀਂ ਇਹਦਾ ਇੰਚਾਰਜ ਬਣਾ ਕੇ ਔਰ ਸਾਰੇ ਟ੍ਰੇਡ ਤੇ ਇੰਡਸਟਰੀ ਵਾਲੇ ਵਿੱਚ ਮੈਂਬਰ ਪਾ ਕੇ ਉਹ 'ਚ ਇੱਕ ਜਿਹੜਾ ਸੈਂਟਰ ਜਿਹੜਾ ਇੱਥੇ ਖੋਲ੍ਹ ਦਿੱਤਾ ਗਿਆ। ਉਹਦੇ ਵਿੱਚ ਸਾਡੀਆਂ ਡਿਮਾਂਡ ਜਿਹੜੀਆਂ ਨੇ ਪਹਿਲੋਂ ਤੇ ਹੋਣਗੀਆਂ ਕਿੰਨੀਆਂ ਨੇ, ਫਿਰ ਉਹਦੇ ਲਈ ਕਿੱਥੇ ਕਿੱਥੇ ਭੇਜਣਾ, ਕਿਹੜੇ ਕਿਹੜੇ ਪਿੰਡ ਅਡਾਪਟ ਕਰਨੇ ਨੇ, ਇਹ ਸਾਰਾ ਕੁਝ ਜਿਹੜਾ ਅਸੀਂ ਇਹਦਾ ਵਰਕਆਊਟ ਕਰ ਰਹੇ ਹਾਂ। ਪਿੱਛੇ ਸਿੰਘ ਸਾਹਿਬ ਨੇ ਵੀ ਮੀਟਿੰਗ ਕੀਤੀ ਹੈ ਔਰ ਸਾਰੀਆਂ ਜਿਹੜੀਆਂ ਐਨਜੀਓ ਉੱਥੇ ਬੁਲਾਈਆਂ ਸੀਗੀਆਂ ਔਰ ਉਹਨਾਂ ਨੇ ਵੀ ਇੱਕ ਵੈਬਸਾਈਟ ਖੋਲ੍ਹ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਸਾਰੀਆਂ ਐਨਜੀਓ ਇਕੱਠੀਆਂ ਹੋ ਕੇ, ਕਿਉਂਕਿ ਬਹੁਤ ਆਪ ਮੁਹਾਰੇ ਲੋਕੀ ਲੱਗੇ ਹੋਏ ਨੇ, ਕੋਈ ਕੁਝ ਲੈ ਕੇ ਆ ਰਿਹਾ, ਕੋਈ ਕੁਝ ਲੈ ਕੇ ਆ ਰਿਹਾ। ਮੈਂ ਕੱਲ੍ਹ ਗਿਆ ਹਾਂ, ਰਾਵੀ ਦੇ ਲਾਸਟ ਪਿੰਡਾਂ ਦੇ ਵਿੱਚ ਗਿਆ ਸਾਂ, ਲੋਕੀ ਮੁਸਲਮਾਨ ਵੱਡੀ ਗਿਣਤੀ 'ਚ ਆਏ ਨੇ ਔਰ ਇੰਨਾ ਸਮਾਨ ਹੈ ਜਿਹੜਾ ਉਹ ਪਰ ਸਿਸਟਮੈਟਿਕ ਨਹੀਂ ਗਾ। ਅਸੀਂ ਚਾਹੁੰਦੇ ਹਾਂ ਇਹਨੂੰ ਸਿਸਟਮੈਟਿਕ ਹੋਵੇ, ਮੁੜ ਸੋਨੇ ਦਾ ਪੰਜਾਬ ਬਣ ਸਕਦਾ।
ਹਰ ਤੱਕ ਹਰ ਹਰ ਜਿਹੜਾ ਕਿ ਲੋੜਵੰਦ ਹੈ ਉਸ ਤੱਕ ਸਮਾਨ ਜ਼ਰੂਰ ਪਹੁੰਚੇ।
ਹਰ ਲੋੜਵੰਦ ਤੱਕ ਸਮਾਨ ਪਹੁੰਚੇ। ਔਰ ਮੈਂ ਚਾਹੁੰਦਾ ਵੀ ਇਹ ਸੋਨੇ ਦਾ ਪੰਜਾਬ ਦੁਬਾਰਾ ਬਣ ਸਕਦਾ ਜੇ ਐਨਆਰਆਈ ਵੀ ਸਾਰੇ ਬੈਠੇ ਨੇ ਬਾਹਰ, ਉਹ ਦੇਖ ਰਹੇ ਨੇ ਵੀ ਦੱਸੋ ਕੀ ਚਾਹੀਦਾ, ਔਰ ਉਹਦੇ ਲਈ ਸਾਡੀ ਇੱਕ ਪਲਾਨ ਕਰਨ ਦੀ ਲੋੜ ਹੈ, ਪਲੈਨਿੰਗ ਕਰਨ ਦੀ ਲੋੜ ਹੈ। ਉਹ ਪਲੈਨਿੰਗ ਜਦੋਂ ਹੋਏਗੀ ਵੀ ਕਿਹੜੇ ਕਿਹੜੇ ਪਿੰਡ 'ਚ ਕੀ ਕੀ ਚਾਹੀਦਾ, ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਲੋਕੀ ਅਡਾਪਟ ਕਰਨ, ਐਨਜੀਓ ਅਡਾਪਟ ਕਰਨ, ਤਾਂ ਕਿ ਸਹੀ ਸਮਾਨ ਜਿਹੜਾ ਸਹੀ ਜਗ੍ਹਾ ਪਹੁੰਚ ਸਕੇ। ਇਹ ਨਹੀਂ ਵੀ ਚਾਰਾ ਹੀ ਆ ਜਾਏ ਤੇ ਚਾਰਾ ਹੀ ਸਾਰਾ ਆ ਜਾਏ, ਖਾਣ ਵਾਲਾ ਸਮਾਨ ਤੇ ਖਾਣ ਵਾਲੇ ਆ ਜਾਏ, ਕੰਬਲ ਆ ਜਾਏ ਤੇ ਕੰਬਲ ਹੀ ਆਪਾਂ ਚੱਲੀ ਜਾਣ, ਇਹ ਨਹੀਂ ਹੋਣਾ ਚਾਹੀਦਾ। ਜਿਹੜੀ ਚੀਜ਼ ਦੀ ਲੋੜ ਹੈ ਉਹਦਾ ਅਸੀਂ ਪਲਾਨ ਕਰ ਰਹੇ ਹਾਂ, ਪਲਾਨ ਕਰਕੇ ਕਰਾਂਗੇ।
ਠੀਕ ਹੈ, thank you ਜੀ। ਬਿਲਕੁਲ, ਰਜਿੰਦਰ ਸਿੰਘ ਮਰਵਾਹਾ ਜਿਹੜੇ ਕਿ ਟ੍ਰੇਡ ਐਂਡ ਇੰਡਸਟਰੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਸਾਂਸਦ Vikramjit Singh Sahni ਦੇ ਉਪਰਾਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅਜਨਾਲਾ।